ਸਤਿ ਸ਼੍ਰੀ ਅਕਾਲ ਦੋਸਤੋ, ਮੋਹਾਲੀ ਪੁਲਿਸ ਨੇ ਇੱਕ ਅਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ, ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਵੱਡੀ ਪ੍ਰੋਬਲਮ ਹੈ ਕਿ ਕੁਝ ਠੱਗ ਏਜੰਟਾਂ ਵੱਲੋਂ ਭੋਲੇ ਭਾਲੇ ਲੋਕਾਂ ਦੇ ਪੈਸੇ ਠੱਗ ਲਏ ਜਾਂਦੇ ਨੇ ਤੇ ਫਿਰ ਮੁੜ ਕੇ ਉਹ ਪੈਸੇ ਦੇਣ ਦਾ ਨਾਂ ਵੀ ਨਹੀਂ ਲੈਂਦੇ, ਤਾਂ ਉੱਥੇ ਹੀ ਨਾਲ ਦੀ ਨਾਲ ਉਹਨਾਂ ਵੱਲੋਂ ਬਹੁਤ ਜ਼ਿਆਦਾ ਖੱਜਲ ਖੁਆਰ ਵੀ ਕੀਤਾ ਜਾਂਦਾ ਹੈ। ਪਰ ਹੁਣ ਮੋਹਾਲੀ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਕੀ ਹੈ ਪੂਰੀ ਕਾਰਵਾਈ ਤੇ ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਦਿਖਾਉਂਦੇ ਇਸ ਦੇ ਵਿੱਚ। ਉੱਥੇ ਹੀ ਭਾਨਾ ਸਿੱਧੂ ਵੀ ਲਗਾਤਾਰ ਇਸ ਮਾਮਲੇ ਤੇ ਵਿਚਰਦਾ ਰਹਿੰਦਾ ਤੇ ਲਗਾਤਾਰ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ, ਉਹਨਾਂ ਦੇ ਪੈਸੇ ਕਢਵਾਉਣ ਦੇ ਲਈ ਦਿਨ ਰਾਤ ਇੱਕ ਕਰਦਾ ਹੈ ਅਤੇ ਅਕਸਰ ਉਹਨਾਂ ਵੱਲੋਂ ਵੀ ਮੋਹਾਲੀ ਦੇ ਵਿੱਚ ਆਪਣੀ ਜਾਨ ਜੋਖਮ ਦੇ ਵਿੱਚ ਪਾਉਂਦੇ ਆ, ਜਾਨ ਦਾ ਰਿਸਕ ਲੈਂਦੇ ਆ, ਇਹਨਾਂ ਠੱਗ ਏਜੰਟਾਂ ਦੇ ਖਿਲਾਫ ਇੱਕ ਜੰਗ ਵਿੱਢੀ ਜਾਂਦੀ ਹੈ। ਸੋ ਤੁਹਾਡਾ ਭਾਨਾ ਸਿੱਧੂ ਦੁਆਰਾ ਕੀਤੇ ਜਾਂਦੇ ਕਾਰਜਾਂ ਬਾਰੇ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ ਤੇ ਮੋਹਾਲੀ ਪੁਲਿਸ ਦੇ ਇਸ ਕੰਮ ਲਈ ਜਰੂਰ ਦੋ ਸ਼ਬਦ ਕਮੈਂਟਾਂ 'ਚ ਲਿਖਿਓ।
ਦੋਸਤੋ, ਅੱਜ ਦੀ ਜਿਹੜੀ ਪੀਸੀ ਬਾਰੇ।
ਬੇਸਿਕਲੀ ਅੱਜ ਜਿਹੜੀ ਅਸੀਂ ਅਹ, ਜਿਹੜੀ ਪੀਸੀ ਕਰ ਰਹੇ ਹਾਂ, ਇਹਦੇ 'ਚ ਜਿੱਦਾਂ ਸਾਡੇ ਐਸਐਸਪੀ ਸਾਹਿਬ ਦੀਪਕ ਪਾਰਿਕ ਸਰ ਦੀਆਂ ਬੜੀਆਂ ਕਲੀਅਰ ਕੱਟ ਇਨਸਟਰਕਸ਼ਨਾਂ ਹੈ।
ਹੂੰ ਹੂੰ
ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਹਰ ਪੰਦਰਾਂ ਦਿਨ, ਮਹੀਨੇ ਬਾਅਦ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਸ ਰਿਗਾਰਡ ਦੇ ਵਿੱਚ ਅਸੀਂ ਅ, ਉੱਥੇ ਚੈਕਿੰਗ ਕਰਕੇ ਜਿੰਨੇ ਵੀ ਕੋਈ ਇਲੀਗਲ, ਵੈਸੇ ਤਾਂ ਸਾਰੇ ਹੀ ਚੈੱਕ ਕਰਦੇ ਹਾਂ, ਜਿਹਦੇ 'ਚ ਕੋਈ ਇਲੀਗਲ ਦਫ਼ਤਰ ਹੁੰਦੇ ਆ ਉਹਨਾਂ ਤੇ ਕਾਰਵਾਈ ਕਰਦੇ ਆ। ਜਿਹੜੇ ਕੋਈ ਮਤਲਬ ਵੈਸੇ ਵੀ ਅਸੀਂ ਅ, ਜਿਹੜੇ ਲੀਗਲ ਇਮੀਗ੍ਰੇਸ਼ਨ ਵਾਲੇ ਉਹਨਾਂ ਦੇ ਵੀ ਆਫਿਸਿਸ ਵਗੈਰਾ ਚੈੱਕ ਕਰਦੇ ਹਾਂ। ਅੱਜ ਜਿੱਦਾਂ ਸਾਡੇ ਕੋਲ ਸੀਪੀ ਸੜਸਠ ਦੇ ਵੀ ਇਨਫੋਰਮੇਸ਼ਨ ਸੀ, ਉਹਦੇ 'ਚ ਅਸੀਂ ਗਿਆਰਾਂ ਆਫਿਸਿਸ ਚੈੱਕ ਕੀਤੇ ਹੈ, ਜਿਹਦੇ ਵਿੱਚੋਂ ਪੰਜ ਆਥੋਰਾਈਜ਼ ਸੀਗੇ ਤੇ ਇੱਕ ਇਲੀਗਲ ਮਿਲਿਆ ਅ, ਜਿਹੜਾ ਹੈਗਾ ਐਸਟੀਜੀ, ਜਿਹਦੇ ਵਿੱਚ ਅਸੀਂ F I R number ਉਨਾਹਠ ਅੰਡਰ ਸੈਕਸ਼ਨ ਚੌਵੀ Immigration Act P S phase ਗਿਆਰਾਂ ਐਸਐਚਓ ਗਿਆਰਾਂ ਫੇਜ਼ ਵੱਲੋਂ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਪਿਊਸ਼ ਡੋਗਰਾ ਅ, ਸੁਰਿੰਦਰ ਕੁਮਾਰ ਅ, ਜ- ਜਾਨੀਪੁਰ ਜੰਮੂ ਦਾ ਰਹਿਣ ਵਾਲਾ ਬੰਦਾ ਹੈ, ਉਹਦੇ ਤੇ ਅਸੀਂ ਐਫ ਆਈ ਆਰ ਲੌਜ ਕੀਤੀ ਹੈ।
ਸਰ, ਇਹਦੇ ਵਿੱਚ ਅਹ, ਕੋਈ ਗ੍ਰਿਫਤਾਰੀ ਹੋਈ ਹੈ?
ਹਾਂਜੀ, ਅ, ਪਿਊਸ਼ ਡੋਗਰੇ ਦੀ ਅਰੈਸਟ ਹੋਈ ਹੈ।
ਤੇ ਸਰ, ਕੀ ਡਾਕੂਮੈਂਟ ਵਗੈਰਾ ਮਿਲੇ ਇਹਨਾਂ ਕੋਲ, ਕੁਝ ਫੇਕ ਡਾਕੂਮੈਂਟ?
ਇਹਨਾਂ ਕੋਲ ਜਿਹੜੇ ਪਾਸਪੋਰਟ ਵਗੈਰਾ, ਜਿਹੜੇ ਜਦੋਂ ਜਿਹੜੇ ਵੀ ਆਫਿਸ, ਕਿਉਂਕਿ ਪਾਸਪੋਰਟ ਇੱਕ ਇਹੋ ਜਿਹਾ ਡਾਕੂਮੈਂਟ ਹੈ ਜਿਹੜਾ ਕੋਈ ਵੀ ਆਪਾਂ ਅ, ਕਿਸੇ ਦਾ ਰੱਖ ਨਹੀਂ ਸਕਦੇ, ਇਹਨਾਂ ਕੋਲ ਰਿਕਵਰ ਕੀਤੇ ਹੈ।
ਕੋਈ ਲਾਇਸੈਂਸ ਵਗੈਰਾ ਚੈੱਕ ਕੀਤੇ ਵੀ ਇਹ ਇਮੀਗ੍ਰੇਸ਼ਨ ਦਾ ਲਾਇਸੈਂਸ ਸੀਗਾ ਜਾਂ ਕੇਵਲ ਆਈਲੈਟਸ ਵਗੈਰਾ ਕਰਾਉਣ ਦਾ ਲਾਇਸੈਂਸ ਸੀਗਾ ਇਹਨਾਂ ਕੋਲ?
ਇਹਨੇ ਇਹ ਜਿਹੜੀ, ਹਾਂਜੀ, ਇਹ ਸਾਰਾ ਟੋਟਲ ਵੀ ਇਹਦੇ ਕੋਲ ਕੰਸਲਟੈਂਸੀ ਹੈ, ਇਮੀਗ੍ਰੇਸ਼ਨ ਕਰਨ ਦੇ ਇਹਦੇ ਕੋਲ ਪਾਵਰ ਹੈ ਜਾਂ ਟਿਕਟਿੰਗ ਦੀ ਪਾਵਰ ਹੈ। ਤਿੰਨ ਤਰ੍ਹਾਂ ਦੇ ਲਾਇਸੈਂਸ ਹੁੰਦੇ ਆ, ਜਿਹਦੇ ਕਰਕੇ ਅਸੀਂ ਟੋਟਲ ਹੀ ਚੈੱਕ ਚੈਕਿੰਗ ਕੀਤੀ ਹੈ। ਪਰ ਇਹ ਰੂਟੀਨ ਵਾਈਜ਼ ਹੈ, ਅ, ਜਿਵੇਂ ਮਹੀਨੇ 'ਚ, ਪੰਦਰਾਂ ਵੀਹਾਂ ਦਿਨਾਂ 'ਚ ਜਦੋਂ ਵੀ ਸਾਨੂੰ ਮੌਕਾ ਮਿਲਦਾ ਹੈ, ਉਹਦੇ ਵਿੱਚ ਕਰਦੇ ਹਾਂ।
ਬਸ ਸਾਹਿਬ, ਇਹ ਕਿਹੜੇ ਕੰਟਰੀ ਦਾ ਵੀਜ਼ਾ ਲਾਉਣ ਦਾ ਝਾਂਸਾ ਦਿੰਦੇ ਸਨ
ਇਮੀਗ੍ਰੇਸ਼ਨ
ਇਹ ਇਹ ਮਤਲਬ ਵੈਸੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਰਿਹਾ ਵੀ ਪੰਜਾਬੀਆਂ ਨੂੰ ਤੇ ਭਾਵੇਂ ਤੁਸੀਂ ਕਿਤੇ ਲਈ ਵੀ ਭੇਜ ਦਿਓ ਤੇ ਉਹਦੇ ਲਈ ਵੀ ਜਾਣ ਲਈ ਤਿਆਰ ਰਹਿੰਦੇ ਆ।
ਕੋਈ? ਹੂੰ ਹੂੰ
ਇਹਦੇ 'ਚ ਜ਼ਿਆਦਾਤਰ ਲੋਕ ਕੈਨੇਡਾ, ਅਮਰੀਕਾ ਤੇ ਵੈਸਟ ਇਹਦੇ ਇੰਗਲੈਂਡ ਤੇ ਵੈਸਟਰਨ ਕੰਟਰੀਜ਼ ਦੀ।
ਅੱਜ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਹੈ, ਉਸ 'ਚ ਵੀ ਕਈ ਲੋਕਾਂ ਨੇ ਇਲਜ਼ਾਮ ਲਾਇਆ ਵੀ ਸਾਡੇ ਨਾਲ ਕਈ ਲੱਖਾਂ ਦੀ ਠੱਗੀ ਹੋਈ ਹੈ।
ਉਹ ਵੀ ਸੀ ਪੀ ਸੱਠ ਸੱਤ ਮਾਲ 'ਚ।
ਹਾਂ, ਇਹਦੇ ਵਿੱਚ ਜਿਹੜਾ ਡੋਰ ਨਾਇਕ ਕੰਪਲੇਨੈਂਟ ਹੈ, ਇਹ ਸਾਡੇ A H T U wing ਵੱਲੋਂ ਉਹਨਾਂ ਨੇ ਦਰਖਾਸਤ ਦਿੱਤੀ ਦਿੱਤੀ ਹੈ, ਜਿਹਦੇ 'ਚ ਅਸੀਂ ਕੰਪਲੇਂਟ ਅੱਜ ਦੀ ਤਰੀਕ 'ਚ ਤੇ ਡੋਰ ਨਾਇਕ ਦੇ ਅਸੀਂ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਉਹਨੇ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਮੁਕੱਦਮਾ ਦਰਜ ਕਰਾਇਆ ਹੈ।
ਜੀ।
ਪਰ ਮੈਂ ਇਹਦੇ ਵਿੱਚ ਤੁਹਾਨੂੰ ਬੜਾ ਕਲੀਅਰ ਕੱਟ ਦੱਸ ਰਿਹਾ ਵੀ ਕਿਉਂਕਿ ਕਰਨਾਟਕਾ ਤੋਂ ਬੰਦਾ ਆ ਕੇ ਉਹਦੇ ਵਿੱਚ ਅਸੀਂ ਇਸ ਬੰਦੇ ਦਾ ਵੀ ਰੋਲ ਬਹੁਤ ਕਲੈਰਿਟੀ ਨਾਲ ਵੇਖਾਂਗੇ, ਕਿਉਂਕਿ ਪੱਚੀ ਬੰਦਿਆਂ ਨੂੰ ਮਤਲਬ ਕਮਿਸ਼ਨ ਤੇ ਉਹ ਲੈ ਕੇ ਆਏ ਹੈ, ਤੇ ਇਸ ਕਰਕੇ ਅਸੀਂ ਐਫ ਆਈ ਆਰ ਤੇ ਦਰਜ ਕਰ ਦਿੱਤੀ ਹੈ ਉਹਦੀ, ਤੇ ਉਹਦੇ 'ਚ ਇਹਨਾਂ ਪਚਵੰਜਾ ਲੱਖ ਦਾ ਜਿਹੜਾ ਫਰਾਡ ਹੈ ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜਦੋਂ ਵੀ ਉਹਦੇ ਵਿੱਚ ਜਿਹੜੇ ਬੰਦੇ ਫੜਦੇ ਆ ਉਹਨਾਂ ਦੇ ਅੱਗੇ ਤੁਹਾਨੂੰ ਵੱਖਰੇ ਤੌਰ ਪੀਸੀ ਕਰਕੇ ਦੱਸਿਆ ਜਾਵੇ।
ਜੀ। ਜੀ। ਬਸ ਸਾਹਿਬ, ਇੱਕ ਬ- ਕਰਨਾਟਕ ਤੋਂ ਆਇਆ ਬੰਦਾ, ਉਹ ਕਹਿੰਦਾ ਮੈਂ ਪੱਚੀ ਦੇ ਕਰੀਬ ਆਪਣਾ ਅਪਲਾਈ ਕੀਤਾ, ਕਿਉਂਕਿ ਉਹਦੀ ਵੀ ਭੂਮਿਕਾ ਦੀ ਜਾਂਚ ਹੋਊਗੀ, ਕਿਉਂਕਿ ਇੱਕ ਬੰਦਾ ਅੱਗੇ ਉਹਦੀ ਲੈ ਕੇ ਇੰਨੇ ਪਾਸਪੋਰਟ ਵਗੈਰਾ ਜਾਂ ਕੇਸ ਕਿਵੇਂ ਦੇ ਸਕਦਾ?
ਬਿਲਕੁਲ, ਇਹ ਜੇ ਬੇਸਿਕਲੀ ਕੀ ਹੈ ਵੀ ਅਸੀਂ ਉਹਦਾ ਰੋਲ ਜਿਹੜਾ ਡੋਰੇ ਨਾਇਕ ਹੈ, ਜਿਹੜਾ ਕਰਨਾਟਕਾ ਤੋਂ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਕੀ ਕਹਿੰਦੇ ਉਹਦਾ ਰੋਲ ਵੀ ਅਸੀਂ ਵਾਚ ਕਰਾਂਗੇ, ਤੇ ਜੇਕਰ ਉਹਦੇ ਵੀ ਕੋਈ ਉਹਦਾ ਮੈਲਾਫਾਈਡ ਆਈ ਤੇ ਉਹ ਜੋ ਬਣਦੀ ਕਾਰਵਾਈ ਹੋਊਗੀ ਉਹ ਵੀ ਕੀਤੀ ਜਾਊਗੀ। ਫਿਲਹਾਲ ਅਸੀਂ ਉਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਐਸਡੀਜੀ ਜਿਹੜੀ ਹੈਗੀ ਹੈ ਇਮੀਗ੍ਰੇਸ਼ਨ ਜਿਹੜੀ ਹੈਗੀ ਹੈ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਐਸਡੀਜੀ ਤੇ ਦਰਜ ਕੀਤਾ, ਜਿਨ੍ਹਾਂ ਕੋ ਐਸਡੀਜੀ ਵਾਲੇ ਜਿਹੜੇ ਸੀਗੇ ਛੇ ਸੌ ਤੇਈ ਸੀਪੀ ਮਾਲ 'ਚ ਸੀ, ਜਿਨ੍ਹਾਂ ਦੇ ਕੋਈ ਡਾਕੂਮੈਂਟਸ ਨਹੀਂ ਮਿਲੇ ਸੀਗੇ, ਉਹਦੀ ਪਿਊਸ਼ ਡੋਗਰੇ ਦੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਉਹਦੀ ਅਰੈਸਟ ਪਾਈ ਹੈ।
ਸਰ, ਲਗਾਤਾਰ ਦੇਖਣ ਜਾ ਰਿਹਾ ਕਿ ਜਿੰਨੇ ਵੀ ਇਮੀਗ੍ਰੇਸ਼ਨ ਫਰਾਡ ਨੇ ਮੋਹਾਲੀ ਸ਼ਹਿਰ ਦੇ ਵਿੱਚ ਤਾਂ ਨਿਕਲ ਚੁੱਕੇ ਨੇ, ਲੇਕਿਨ ਜਿਹੜੇ ਮਾਲਸ ਬਣੇ ਨੇ ਉਹਨਾਂ ਵਿੱਚ ਜਾ ਕੇ ਉਹਨਾਂ ਨੇ ਆਪਣੇ ਦਫ਼ਤਰ ਖੋਲ੍ਹ ਲਏ ਨੇ, ਕਿਉਂਕਿ ਉੱਥੇ ਇੱਕ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਉਹਨਾਂ ਨੂੰ ਜਿਹੜਾ ਕਿ ਮਿਲਦਾ ਪਿਆ। ਆਮ ਲੋਕ ਜਨਤਾ ਦੀ ਉੱਥੇ ਪਹੁੰਚ ਪਹੁੰਚ ਨਹੀਂ ਹੁੰਦੀ, ਜਿਹੜੇ ਕਲਾਇੰਟ ਹੁੰਦੇ ਸਿਰਫ ਉਹੀ ਜਾਂਦੇ ਨੇ।
ਇਹਦੇ ਵਿੱਚ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਅੱਜ ਅਸੀਂ ਬੈਸਟੈਕ ਵੀ ਰੇਡ ਕਰਦੇ ਰਹਿੰਦੇ ਹਾਂ, ਤੇ ਜਿੱਦਾਂ ਅੱਜ ਅਸੀਂ ਗਿਆਰਾਂ ਸੀਪੀ ਮਾਲ ਦੇ ਹੀ ਚੈੱਕ ਕੀਤੇ ਹੈ ਆਫਿਸਸ, ਜਿਹਦੇ ਵਿੱਚ ਪੰਜ ਆਥੋਰਾਈਜ਼ ਸੀਗੇ, ਜੇ ਇੱਕ ਇਲੀਗਲ ਜਿਹਦੇ ਤੇ ਪਰਚਾ ਦੇ ਦਿੱਤਾ, ਬਾਕੀ ਕਲੋਜ਼ ਸੀਗੇ, ਉਹਨਾਂ ਤੇ ਵੀ ਅਸੀਂ ਬਣਦੀ ਜੇ ਜਿਹੜੀ ਵੀ ਕਾਰਵਾਈ ਜੇਕਰ ਉਹਨਾਂ ਕੋਲ ਲਾਇਸੈਂਸ ਹੋਇਆ ਤੇ ਉਹਨਾਂ ਤੇ ਨਹੀਂ ਕਾਰਵਾਈ ਹੋਊਗੀ, ਜੇਕਰ ਉਹਨਾਂ ਕੋਲ ਨਹੀਂ ਹੋਇਆ ਤੇ ਉਹਨਾਂ ਤੇ ਵੀ ਮੁਕੱਦਮੇ ਦਰਜ ਕੀਤੇ ਜਾਣਗੇ।
ਬਾਕੀ
ਇਹ ਪਿਊਸ਼ ਡੋਗਰਾ ਮਾਲਕ ਸੀਗਾ ਜੀ ਇਸ ਕ- ਜਿਹੜੀ ਕੰਮ ਇਮੀਗ੍ਰੇਸ਼ਨ ਕੰਪਨੀ ਦਾ ਸੀਗਾ?
ਬਿਲਕੁਲ ਜੀ, ਇਹ ਪਿਊਸ਼ ਡੋਗਰਾ ਬਿਨਾਂ ਲਾਇਸੈਂਸ ਤੋਂ ਇਹ ਚਲਾ ਰਿਹਾ ਸੀ ਸੀਪੀ ਮਾਲ ਦੇ ਵਿੱਚ, ਇਹਦੀ ਅਰੈਸਟ ਪਾਈ ਹੈ। ਇਹਦੇ ਚ ਐਸਡੀਜੀ ਇਮੀਗ੍ਰੇਸ਼ਨ ਹੈ, ਜਿਹਦੇ ਚ ਉਹਦੇ ਹੁਣ ਅਸੀਂ ਉਣੰਜਾ ਅੱਜ ਦੀ ਡੇਟ ਦਾ ਮੁਕੱਦਮਾ ਦਰਜ ਕਰਕੇ ਉਹਦੀ ਅਰੈਸਟ ਪਾਈ ਹੈ। ਚੌਵੀ ਇਮੀਗ੍ਰੇਸ਼ਨ।
ਪਹਿਲਾਂ ਕੋਈ ਮਾਮਲਾ ਦਰਜ ਹੋਇਆ ਜੀ ਇਸ ਦੇ ਉੱਪਰ ਕੋਈ ਤੇ?
ਹਾਂਜੀ, ਉਣੰਜਾ, ਐਫ ਆਈ ਆਰ ਨੰਬਰ ਉਣੰਜਾ ਹੈ ਜੀ।
ਬਸ ਸਾਹਿਬ, ਮਹੀਨਾ ਪਹਿਲੇ ਨਾ ਇੱਕ ਪ੍ਰੈਸ ਕਾਨਫਰੰਸ ਸੀਗੀ ਐਸਐਸਪੀ ਸਾਹਿਬ ਦੀ, ਉੱਥੇ ਇੱਕ ਲੇਡੀ ਵੀ ਆਈ ਸੀ ਮੀਡੀਆ ਪਰਸਨ। ਉਹ ਕਹਿੰਦੇ ਕਿ ਮੈਂ ਇੱਕ ਵਿਕਟਮ ਦੇ ਨਾਲ ਗਈ ਸੀਗੀ ਸੀਪੀ ਸੜਸਠ ਮਾਲ ਦੇ ਵਿੱਚ, ਜਿੱਥੇ ਗੁੰਡਾਗਰਦੀ ਹੁੰਦੀ ਹੈ ਔਰ ਮੀਡੀਆ ਪਰਸਨ ਨੂੰ ਚੜਿਆ ਨਹੀਂ ਜਾਣ ਦਿੱਤਾ ਜਾਂਦਾ ਉੱਥੇ।
ਨਹੀਂ, ਇਹ ਇਹੋ ਜਿਹੀ ਕੋਈ ਜੇ ਸਾਡੇ ਕੋਲ ਸ਼ਿਕਾਇਤ ਆਊਗੀ ਤੇ ਪੱਕਾ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
ਅਗਰ ਕੋਈ ਮੀਡੀਆ
ਵੈਸੇ ਮੀਡੀਆ ਵੱਲੋਂ ਕੋਈ ਇਹੋ ਜਿਹੀ ਰੋਕਥਾਮ ਨਹੀਂ ਹੈ ਵੀ ਉੱਥੇ ਨਹੀਂ ਜਾਣ ਦਿੱਤਾ ਜਾਊਗਾ, ਪਰ ਇਹ ਹੈ ਵੀ ਜਿਹੜੇ ਜੇਕਰ ਕੋਈ ਤੁਹਾਡੇ ਕੋਲ ਹੋਊਗੀ ਤੇ ਤੁਸੀਂ ਮੈਨੂੰ ਜ਼ਰੂਰ ਉਹਨਾਂ ਨੂੰ ਦੱਸ ਦਿਓ ਤੇ ਅਸੀਂ ਬਣਦੀ ਕਾਰਵਾਈ ਕਰਦੇ ਹਾਂ।
ਜਾ ਕੇ
ਆਮ ਲੋਕ ਕਿਵੇਂ ਦੇਖਣ ਇਸ ਚੀਜ਼ ਨੂੰ?
ਸਰ, ਇਹਨਾਂ ਕੋਲ
ਕਿਉਂਕਿ ਜਾਂਦੇ ਆ, ਉਹ ਦੇਖਦੇ ਆ ਇਮੀਗ੍ਰੇਸ਼ਨ ਸੈਂਟਰ ਲਿਖਿਆ ਹੁੰਦਾ ਜੀ ਜਾਂ ਇਮੀਗ੍ਰੇਸ਼ਨ ਕੰਪਨੀ ਲਿਖਿਆ ਹੁੰਦਾ, ਉੱਥੇ ਚਲੇ ਜਾਂਦੇ ਨੇ। ਕੀ ਪਤਾ ਲੱਗਦਾ ਵੀ ਉਹਨੂੰ ਕਿਵੇਂ ਸਮਝਣ ਵੀ ਉਹ ਇਹ ਬੰਦੇ ਕੋਲ ਲਾਇਸੈਂਸ ਹੈਗਾ ਜਾਂ ਨਹੀਂ ਹੈਗਾ, ਜਾਂ ਇਹ ਵੀਜ਼ਾ ਲਵਾ ਸਕਦਾ ਜਾਂ ਨਹੀਂ ਲਵਾ ਸਕਦਾ, ਜਾਂ ਕੰਸਲਟੈਂਸੀ ਦੇ ਸਕਦਾ?
ਮੈਂ ਜਿਹੜੀ ਗੱਲ ਇਹ ਹੈ ਵੀ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਅਸੀਂ ਵਨ ਟੂ ਵਨ ਵੀ ਕੀਤਾ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਬੰਦੇ ਦਾ ਲਾਇਸੈਂਸ ਵੇਖਣ ਦੀ ਲੋੜ ਹੈ, ਫਿਰ ਉਹਦੀ ਕ੍ਰੈਡੀਬਿਲਟੀ ਵੇਖਣ ਦੀ ਲੋੜ ਹੈ।
ਹੂੰ ਹੂੰ
ਪਰ ਇਹ ਨਹੀਂ ਹੈ ਵੀ ਆਪਾਂ ਅੰਨ੍ਹੇਵਾਹ ਵੀ ਇਹ ਲਵਾ ਦਿੰਦਾ ਹੈ ਜੀ, ਇਹ ਐਂ ਕਰ ਦਿੰਦਾ ਹੈ। ਇੱਕ ਜ਼ਿਆਦਾਤਰ ਮੈਂ ਇੱਕ ਹੋਰ ਫਰਾਡ ਵੀ ਵੇਖਿਆ, ਉਹ ਕਹਿੰਦੇ ਆ ਵੀ ਤੁਸੀਂ ਪੱਕੇ ਦੇ ਪੈਸੇ ਸਾਡੇ ਅਕਾਊਂਟ 'ਚ ਦਿਓ। ਜਿਹੜੇ ਵੀ ਅਕਾਊਂਟ ਤੁਸੀਂ ਪੈਸੇ ਪਾਉਂਦੇ ਆ, ਕੀ ਉਹ ਕੰਪਨੀ ਦੇ ਨਾਮ ਤੇ ਹੈ? ਇਹ ਗੱਲ ਨੂੰ ਵੀ ਵੇਖਣ ਦੀ ਲੋੜ ਹੈ।
ਜੀ
ਪਰ ਸਰ, ਐਡੇ ਵੱਡੇ ਮਾਲ 'ਚ ਇਮੀਗ੍ਰੇਸ਼ਨ ਖੁੱਲ ਜਾਂਦੀ ਹੈ, ਜਿਹੜੇ ਰੈਂਟ ਤੇ ਲੈ ਰਹੇ ਹੈਗੇ ਜਾਂ ਦੇ ਰਹੇ ਹੈ, ਉਹਨਾਂ ਦੇ ਕਾਗਜ਼ ਨਹੀਂ ਚੈੱਕ ਕਰਦੇ ਹੈਗੇ ਮਾਲਸ ਵਾਲੇ?
ਨਹੀਂ, ਇਹ ਮਾਲਸ ਦਾ ਕੰਮ ਇਹ ਹੈ ਵੀ ਉਹਨਾਂ ਨੂੰ ਰੈਂਟ ਤੇ ਦੇਣਾ। ਜਿਹੜਾ ਹੈ ਵੀ ਕੰਸਰਨਡ ਮਹਿਕਮੇ ਜਿੰਨੇ ਵੀ ਹੈ, ਭਾਵੇਂ ਡੀਸੀ ਆਫਿਸ ਹੈ, ਭਾਵੇਂ ਪੁਲਿਸ ਡਿਪਾਰਟਮੈਂਟ ਹੈ, ਜਾਂ ਹੋਰ ਵੀ ਜਿਹੜੇ ਜਿਹੜੇ ਵੀ ਮਹਿਕਮੇ ਇਸ ਨਾਲ ਸੰਬੰਧਿਤ ਹੈ, ਉਹਨਾਂ ਦਾ ਅਖਲਾਕੀ ਫਰਜ਼ ਹੈ ਉਹਨਾਂ ਨੂੰ ਚੈੱਕ ਕਰਨਾ।
ਡਾਕੂਮੈਂਟ ਮਿਲਿਆ ਕੋਈ ਫੇਕ ਇਹਨਾਂ ਕੋ ਸਰ ਕੋਈ?
ਉਹ ਉਹਦੇ ਬਾਰੇ ਤੁਹਾਨੂੰ ਸਾਰੀ, ਕਿਉਂਕਿ it is part of investigation, ਤੁਹਾਨੂੰ ਵੱਖਰੇ ਤੌਰ ਤੇ ਦੱਸ ਦਿੱਤਾ ਜਾਊਗਾ।
ਠੀਕ ਆ। ਠੀਕ ਹੈ ਜੀ।
ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਬਲ ਸਾਹਿਬ, ਜਦੋਂ ਕੋਈ ਕੰਪਲੇਂਟਡ ਜਾਂਦਾ ਹੈਗਾ ਤਾਂ ਪੁਲਿਸ ਮੁਲਾਜ਼ਮ ਉੱਥੇ ਜਾਂਦੇ ਨੇ ਤਾਂ ਕੋਸ਼ਿਸ਼ ਕਰਦੇ ਨੇ ਸਮਝੌਤਾ ਕਰਾਉਣ ਦੀ, ਪਰ ਕਾਰਵਾਈਆਂ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਬਹੁਤ ਫਾਈਲਾਂ ਇਹੋ ਜਿਹੀਆਂ ਜਿਹੜੀ ਬੰਦ ਪਈਆਂ ਨੇ, ਜਿਹੜੀਆਂ ਐਪਲੀਕੇਸ਼ਨ ਹਾਲੇ ਖੁੱਲੀਆਂ ਹੀ ਨਹੀਂ ਹੈਗੀਆਂ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਕੰਪਲੇਨੈਂਟ ਆਉਂਦਾ ਹੈ ਨਾ, ਉਹਨਾਂ ਦੇ ਮਾਈਂਡ ਦੇ ਵਿੱਚ ਇੱਕ ਗੱਲ ਬੜੀ ਫਸੀ ਹੋਈ ਹੈ ਵੀ ਐਫ ਆਈ ਆਰ ਕਰਨ 'ਚ ਸਾਨੂੰ ਕੀ ਮਿਲਣਾ ਹੈ।
ਪੈਸੇ ਮਿਲ ਜਾਣ,
ਉਹ ਜਦੋਂ ਉਹ ਕਿ ਜਿਹੜਾ ਵੀ ਕੋਈ ਫਰਾਡ ਇਮੀਗ੍ਰੇਸ਼ਨ ਵਾਲਾ ਹੁੰਦਾ, ਉਹ ਜਦੋਂ ਵੇਖਦਾ ਹੈ ਵੀ ਮੇਰੇ ਤੇ ਹੁਣ ਪਰਚਾ ਦਰਜ ਹੋ ਜਾਣਾ, ਉੱਥੇ ਕੀ ਹੈ ਵੀ ਜਿਹੜਾ ਕੰਪਲੇਨੈਂਟ ਹੀ ਭੱਜ ਜਾਂਦਾ, ਜਿਹਦੇ ਵਿੱਚ ਪੁਲਿਸ ਹੈਲਪਲੈਸ ਹੋ ਜਾਂਦੀ ਹੈ।
ਹੈਲਪਲੈਸ ਹੋ ਜਾਂਦੀ ਹੈ।
ਤੇ ਜੇ ਉਹਦੇ ਵਿੱਚ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਵੀ ਬੰਦੇ ਪਹਿਲਾਂ ਤੇ ਵੇਖ ਕੇ ਪੈਸੇ ਦਿਓ, ਪਰ ਜੇਕਰ ਕਿਸੇ ਨੇ ਠੱਗੀ ਲਾਈ ਹੈ ਤੇ ਫਿਰ ਉਹਦਾ ਪੁਲਿਸ ਦਾ ਤੁਸੀਂ ਸਾਥ ਦਿਓ, ਫਿਰ ਉਹਨੂੰ ਆਪਾਂ we should put behind them bars.
ਜੀ।